ਮੈਿਕੋ ਟਿੱਕਾ ਖਾਲਸਾ ਮੈਿਕੋ ਟਿੱਕਾ ਫਤੇ ਮੈਂ ਪੰਥੀ ਦਾ ਦਾਸ ਸਿਮਰਂਜੀਤ ਸਿੰਘ ਮਾਣ ਅੱਜ ਆਪਣੇ ਪਿੰਡ ਚਨਾ ਹਰਨਾਮ ਸਿੰਘ ਤੋਂ ਤੋਂ ਦੇ ਨਾਲ ਕੁਸ਼ ਵਿਚਾਰ ਸੰਜੇ ਕਰ ਰਿਹਾ ਹਾਂ 6 ਤਰੀਕ ਨੂੰ ਜਿਹੜੀ ਪਰਤੋਂ ਜੂਨ ਦੀ 6 ਤਰੀਕ ਹੈ ਉਹ 3 ਨੂਕਾ ਲੋਕਾਂ ਦਾ ਦਿਵਸ ਆਪਾਂ ਸਾਦੇ ਹਾਂ ਕਿਉਂਕਿ ਇਹ ਦੁਤਵਾ ਸਰਕਾਰ ਨੇ ਉਸ ਦਿਨ ਸਿੱਖ ਔਰੰਧੇਵ ਤੇ ਬਹੁਤ ਭਾਰੀ ਜ਼ੁਲਮ ਕੀਤਾ ਹੈ ਦਰਬਾਰ ਸਾਹਿਬ ਦੇ ਉੱਤੇ ਹਮਲੇ ਕੀਤੇ ਹੈ ਸਿਰਫ ਇੰਡੀਆ ਦੀ ਫੌਜ ਨਾਲ ਨਹੀਂ ਪਰ ਸੋਵੀਅਤ ਯੂਨੀਅਨ ਦੀ ਫੌਜ ਵੀ ਭਲਾਈ ਤੇ ਬ੍ਰਿਟਾਨੀਆ ਦੀ ਵੀ ਫੌਜ ਭਲਾਈ ਅਰ ਸ਼ੰਤ ਜਨੈਟਿਕ ਪਿੰਡਾ ਵਾਲਿਆਂ ਨੇ ਦਰਬਾਰ ਸਾਹਿਬ ਦੀ ਪੂਰੀ ਰੱਖਿਆ ਕਰਦਿਆਂ ਹੋਇਆਂ 72 ਘੰਟੇ ਦੁਨੀਆ ਦੀਆਂ ਤਿੰਨ ਪਰਮਾਣੂ ਹਥਿਆਰਾਂ ਨਾਲ ਜਾਂ ਥੋੜ੍ਹਾ ਜਿਹਾ ਫੋਜਨੂ ਦਰਬਾਰ ਸਾਹਿਬ ਦੇ ਵਿੱਚ ਨਹੀਂ ਆਉਣ ਦਿੱਤਾ ਤੇ ਕੋਈ ਵੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਸ਼ਹੀਦ ਹੋ ਗਏ ਉਹਨਾਂ ਦੀ ਛਾਤੀ ਦੇ ਉੱਤੇ 72 ਗੋਲੀਆਂ ਲੱਗੀਆਂ ਹੋਈਆਂ ਸੀ ਕਿਆਂ ਜਿੱਥੇ ਨਿਸ਼ਾਨ ਸਾਹਿਬ ਦਰਬਾਰ ਸਾਹਿਬ ਤੇ ਕਾਲਪੁਰ ਸਾਹਿਬ ਦੇ ਵਿਚਾਲੇ ਸਾਡੇ ਹੈਗੀ ਹੈ ਉੱਥੇ ਜਾ ਕੇ ਸੰਤਾਂ ਨੇ ਸ਼ਹਾਦਤਾਂ ਦਿੱਤੀਆਂ ਨੇ ਜੀ ਸੋ ਚੇਤਰੀ ਬਾਕਲੂਕਰ ਅਦੇਸ ਸਾਡੀ ਕੌਮ ਦੇ ਲਈ ਬਹੁਤ ਉੱਤਮ ਹੈ ਤੇ ਮੈਂ ਅਪੀਲ ਕਰਦਾ ਸਾਰਿਆਂ ਨੂੰ ਕਿ ਤੁਸੀਂ ਸਾਰਿਆਂ ਨੇ ਉੱਥੇ ਹਾਜ਼ਰੀ ਦੇਣੀ ਹੈ ਝੂ ਕਰਕੇ ਇਹੋ ਜਿਹਾ ਜ਼ਬਰ ਪਹਿਲਾਂ ਕਦੇ ਹੋਇਆ ਨਹੀਂ ਜਦੋਂ ਪਹਿਲੀ ਵਾਰੀ 1762 ਦੇ ਵਿੱਚ ਅਹਿਮਦ ਸ਼ਾਹ ਅਬਦਾਲੀ ਨੇ ਦਰਬਾਰ ਸਾਹਿਬ ਦੇ ਉੱਤੇ ਹਮਲਾ ਕੀਤਾ ਸੀ ਤਾਂ ਬਾਬਾ ਦੀਪ ਸਿੰਘ ਜੀ ਮਹਾਰਾਜ ਨੇ ਉੱਥੇ ਜਾ ਕੇ ਉਹਦਾ ਮੁਕਾਬਲਾ ਕੀਤਾ ਤੇ ਆਪਣੀ ਕੁਰਬਾਨੀ ਦਿੱਤੀ ਦੂਜੀ ਵਾਰੀ ਜਦੋਂ ਇੰਦਰਾ ਗਾਂਧੀ ਤੇ ਹਿੰਦ ਫੌਮਤ ਨੇ ਹਮਲਾ ਕੀਤਾ ਸੰਤ ਜਨਰੈਲ ਸਿੰਘ ਭੰਗੜਾਵਾੜਾ ਨੇ ਪੂਰਾ ਮੁਕਾਬਲਾ ਕੀਤਾ ਤੇ ਆਪਣੀ ਸ਼ਹਾਦਤ ਦਿੱਤੀ ਉਹਨਾਂ ਦੇ ਆਖਰੀ ਸ਼ਬਦ ਸੀਗੇ ਕਿ ਜਦੋਂ ਹਿੰਦੂ ਦੀ ਹਕੂਮਤ ਇਸ ਦੀ ਫੌਜ ਦਰਬਾਰ ਸਾਹਿਬ ਦੇ ਵਿੱਚ ਆਊਗੀ ਤਾਂ ਖਾਲਸਾ ਦਾ ਨਹੀਂ ਪੱਥਰ ਰੱਖਿਆ ਜਾਊਗਾ ਬਹੁਤ ਸਾਰੇ ਲੋਕ ਜਿਹੜੇ ਸੰਤਾਂ ਨੂੰ ਕਹਿੰਦੇ ਸੀਗੇ ਕਿ ਤੁਹਾਡੇ ਨਾਲ ਹੀ ਸ਼ਹੀਦ ਹੋਵਾਂਗੇ ਉਹ ਇਹ ਗੱਲ ਸੰਤਾਂ ਦੀ ਨੂੰ ਬਿੰਦੂ ਫੋਲ ਛੱਡ ਕੇ ਅੱਜ ਆਰਾਮ ਦੇ ਵਿੱਚ ਹਕੂਮਤ ਦੇ ਨਾਲ ਲੜ ਕੇ ਸਰਕਾਰ ਦੇ ਝੂਕੇ ਲੈ ਰਹੇ ਆ। ਸੋ ਅੰਤ ਤੱਕ ਆਪ ਜੀ ਉਤੇ ਆਪਣੇ ਪਹੁੰਚਣਾ ਆਮਨ ਪਸੰਦ ਤਰੀਕੇ ਦੇ ਨਾਲ ਵਾਹਿਗੁਰੂ ਵਾਹਿਗੁਰੂ ਕਰਦੇ ਆਂ ਔਰ ਉਥੇ ਜਿਹੜੀ ਵੀ ਕਾਰਵਾਈ ਹੈ ਉਸ ਨੂੰ ਸੁਣਨਾ ਤੇ ਸਿੰਘਾਂ ਨੂੰ ਸ਼ਰਧਾਂਜਲੀ ਭੇਟ ਕਰਦੀਆਂ ਹੈ ਜੀ ਮੈਂ ਆਸ ਕਰਦੇ ਆਂ ਕਿ ਆਪ ਸਾਾਰੇ ਇੱਕ ਜੁੱਟ ਹੋ ਕੇ ਇਹ ਦਿਨ ਮਨਾਵਾਂਗੇ ਕਿਉਂ ਕਰਕੇ 6 ਜੂਨ ਦਾ ਦੇਣ ਸਾਡੀ ਪਾਰਟੀ ਨੇ ਬਹੁਤ ਜਦੋਜਹਿਦ ਕਰਕੇ ਲਈ ਹੈ ਬਾਗਨਾ ਦੇ ਕੋਲੇ ਸਪੋਰਟ ਕਮੇਟੀ ਦਾ ਕਬਜ਼ਾ ਸੀ ਹੁਣ ਠੀਕ ਛੇਤੀ ਛੇਤੀ ਸਾਨੂੰ ਦੇਣ ਨਹੀਂ ਸੀ ਦਿੰਦੇ ਕਿ ਇੱਥੇ ਅਸੀਂ ਕੱਲੋ ਦਾ ਦਿਵਸ ਹਰੇਕ ਸਾਥ ਮਨਾਇਆ ਕਰੀਏ ਤੇ ਇਹ ਜਿਹੜਾ ਹੱਕ ਅਸੀਂ ਪ੍ਰਾਪਤ ਕੀਤਾ ਹੈ ਇਸ ਹੱਥ ਦੇ ਉੱਤੇ ਆਪਾਂ ਨੇ ਗੁੰਵਧਾ ਪੂਰਾ ਕਰਨਾ ਹੈਗਾ ਔਰ ਬਿਲਕੁਲ ਆਮ ਪਸੰਦ ਤਰੀਕੇ ਦੇ ਨਾਲ ਕੋਈ ਜਿੱਦ ਨਹੀਂ ਕਰਨੀ ਕੋਈ ਝਗੜਾ ਨਹੀਂ ਕਰਨਾ ਕੋਈ ਰਾਂਪਾ ਨਹੀਂ ਜਣਾ ਜੋ ਕਰਕੇ ਇਹ ਦਿਨ ਅਲਾਮਬੇ ਦਾ ਜਾਂ ਹੋਰ ਕੋਈ ਗੱਲ ਕਰਨ ਦਾ ਨਹੀਂ ਹੈ ਇਹ ਕੁਰਬਾਨੀ ਦਾ ਦੇਣਾ ਹੈ ਜਿੱਦ ਤੱਕ ਆਪਾਂ ਨੇ ਆਪਣੇ ਸਿੱਖਾਂ ਨੂੰ ਸ਼ਕਤਾਂ ਤਰੀਆਂ ਦੇਣੀ ਹੈ ਵਿੱਚੀ ਬੀਬੀਆਂ ਬੱਚੇ ਬਜ਼ੁਰਗ ਇੱਕ ਸਿੱਧ ਤਬਾਅ ਕੀਤੇ ਗਏ ਹਿੰਦੁਕਵਾਦੀ ਹਕੂਮਤ ਲੈ ਸੋ ਆਸ ਕਰਦੇ ਆਂ ਸਿੱਖ ਤਰੀ ਨੂੰ ਤੜਲੇ ਹੋ ਕੇ ਆਪਾਂ ਦਰਬਾਰ ਸਾਹਿਬ ਪਹੁੰਚਾਂਗੇ ਔਰ ਇਸ ਜਨ ਨੂੰ ਮਨਾਵਾਂਗੇ ਜਿਸ ਨਾਲ ਦੁਨੀਆ ਨੂੰ ਪਤਾ ਲੱਗੇ ਕਿ ਸਿੱਖ ਇੱਕ ਨੇ ਜੇ ਅਜੇ ਤੱਕ ਵੀ ਇਹਨਾਂ ਦਾ ਰੋਸ ਗਿਆ ਨਹੀਂ ਕਿਉਂ ਕਰਕੇ ਅਜੇ ਤੱਕ ਇਹਨਾਂ ਨੂੰ ਇਨਸਾਫ ਸਿੱਖਾ ਨਹੀਂ ਮਿਲਿਆ ਜਿੱਨਾਂ ਛੇ ਅਸੀਂ ਆਜ਼ਾਦ ਨਹੀਂ ਹੁੰਦੇ ਉਹਨਾਂ ਛੇ ਆਪਣੀ ਧੀੜੀ ਕੋਮੇ ਸੁਰੱਖਿਤ ਨਹੀਂ ਰਹਿ ਸਕਦੀ ਔਰ ਹਮੇਸ਼ਾ ਇਹਦੇ ਉੱਤੇ ਹਮਲੇ ਹੁੰਦੇ ਰਹਿਣਗੇ ਤਾਂ ਛੇ ਤਰੀਕ ਨੂੰ ਆਪਰੇ ਆਪਾ ਇਸ ਦਿਨ ਨੂੰ ਮਨਾਈਏ ਔਰ ਇਸ ਨੂੰ ਮੁਕੰਮਲ ਕਰੀਏ ਸਫਲ ਕਰੀਏ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ